ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦਵਾਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ, ਜਦੋਂ ਕਿ ਤਿੰਨ ਸੌ ਸੋਲਾਂ ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ ਅੱਸੀ ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਅਤੇ ਪੈਂਤੀ ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ ਹਜ਼ਾਰ, ਪੰਦਰਾਂ ਸੌ ਜਾਂ ਦੋ ਹਜ਼ਾਰ ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮ ਦੀਆਂ ਦਵਾਈਆਂ ਅਤੇ ਸੰਤਾਲੀ ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ ਪੰਦਰਾਂ ਅਗਸਤ ਨੂੰ ਸੌ ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਸੋ ਬੇਸਿਕਲੀ ਇਸ ਪੁਲ ਨੂੰ ਲੈ ਕੇ ਨਾ ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ ਤੇ ਅੱਜ ਮੈਂ ਤੇ ਡੀਐਸਪੀ ਸਾਹਿਬ ਇੱਥੇ ਆਏ ਆ ਮੌਕੇ ਤੇ ਤੇ ਕੰਸਰਨ ਡਿਪਾਰਟਮੈਂਟ ਨਾਲ ਵੀ ਗੱਲ ਕੀਤੀ ਹੈ। So we got to know ਕਿ ਇਹ ਜਿਹੜਾ ਪੁਲ ਹੈਗਾ, ਇਹ ਕਾਫੀ ਪੁਰਾਣਾ ਹੈ, ਜਿਹਦੇ ਕਰਕੇ in order to you know keep like talk if we talk about ਕਿ ਜਿਹੜੀ ਆਪਾਂ ਲਾਈਫ ਜਿਹੜਾ ਹੈਗਾ, that is more important, ਕਿ ਕੋਈ ਇੱਥੇ ਨੁਕਸਾਨ ਨਾ ਹੋਵੇ, ਤਾਂ ਇਸ ਕਰਕੇ ਜਿਹੜੇ ਵੱਡੇ ਵਾਹਨ ਹੈਗੇ ਆ, ਜਿਵੇਂ ਟਿੱਪਰ ਵਗੈਰਾ ਹੈਗੇ ਆ, ਉਹ ਇੱਥੋਂ ਦੀ ਨਾ ਲੰਘਣ ਅਸੀਂ ਇਸ ਰੋਕ ਰਹੇ ਹੈਗੇ ਆ ਤੇ ਉਹ ਆਪਦਾ ਆਲਟਰਨੇਟਿਵ ਜਿਹੜਾ ਰਸਤਾ ਹੈਗਾ ਉਹ ਯੂਜ਼ ਕਰ ਸਕਦੇ ਆ। ਐਂਡ ਪਰ ਜਿਹੜਾ ਇਹ ਪੁਰਾਣਾ ਪੁਲ ਹੈਗਾ, ਇਹਨੂੰ ਸਿਰਫ ਛੋਟੇ ਵਹੀਕਲ ਜਾਂ ਫਿਰ ਜਿਵੇਂ ਜਿਹੜੇ ਕਿ ਅਨਲੋਡਡ ਵਹੀਕਲਸ ਆ, ਸਿਰਫ ਉਹੀ ਇੱਥੋਂ ਦੀ ਲੰਘਣਗੇ। ਵੱਡੇ ਵਹੀਕਲ ਕੋਈ ਵੀ ਇੱਥੋਂ ਦੀ, ਟਿੱਪਰ ਜਿਵੇਂ ਹੋ ਗਏ, ਭਰੇ ਲੋਡਡ ਟਰੱਕ ਹੋ ਗਏ, ਉਹ ਇੱਥੋਂ ਦੀ ਨਹੀਂ ਲੰਘ ਸਕਦੇ, ਕਿਉਂਕਿ ਦਿਸ ਜਿਹੜਾ ਪੁਲ ਹੈਗਾ, ਇਹਦੀ ਸਥਿਤੀ ਇਹੋ ਜਿਹੀ ਨਹੀਂ ਹੈਗੀ ਕਿ ਇਹ ਲੰਬੇ ਸਮੇਂ ਤੱਕ ਤੱਕ ਆਪਾਂ ਇਹਨੂੰ ਉਸ ਤਰ੍ਹਾਂ ਯੂਜ਼ ਕਰ ਸਕੀਏ। ਆਲਰੇਡੀ ਕਾਫੀ ਖਰਾਬ ਹੋ ਚੁੱਕਿਆ। So we need to keep the safety and security of public at large and ਕੀਪਿੰਗ that in mind ਇਹ ਡਿਸੀਜਨ ਲਿਆ ਗਿਆ।
ਸਰ, ਸਕੂਲੀ ਬੱਸਾਂ ਦੇ ਲਈ ਨਵੀਂ ਗਾਈਡਲਾਈਨਸ ਆ ਗਈ, ਲੇਕਿਨ ਜਦ ਪੁਲ ਦੇ ਉੱਤੋਂ ਬੱਸਾਂ ਨਿਕਲ ਕੇ ਜਾਂਦੀ ਹੈ, ਬੱਚੇ ਨਿਕਲ ਕੇ ਜਾਂਦੇ ਆ, ਰਿਸਕ ਬਣਿਆ ਰਹਿੰਦੇ, ਉਹਨਾਂ ਲਈ ਕੀ ਗਾਈਡਲਾਈਨਸ ਹੋਏਗੀ ਸਰ?
ਸੋ ਬੇਸਿਕਲੀ ਇਹੀ ਹੈ ਕਿ ਜਦੋਂ ਟਿੱਪਰ ਵਗੈਰਾ ਇੱਥੇ ਆਉਣੋਂ ਹਟ ਗਏ, ਤਾਂ ਪਹਿਲੀ ਗੱਲ ਤਾਂ ਉਹਦੇ ਨਾਲ ਜਿਹੜਾ ਟ੍ਰੈਫਿਕ ਦਾ ਫਲੋ ਆ, ਉਹ ਵੀ ਸਮੂਥ ਹੋ ਜਾਏਗਾ। ਤੇ ਜੇ ਬੱਸਸ ਦੀ ਗੱਲ ਕਰੀਏ ਤਾਂ buses are not of the weight, ਜਿਵੇਂ ਆਪਾਂ, they are not comparative to tippers, ਹੈ ਨਾ? ਤੋ ਇਥੋਂ ਦੀ ਲੰਘਣ ਨੂੰ they can pass for the time being, and we will be keeping the situation under our guard so that we can see ਕਿ ਜਦੋਂ ਵੀ ਕੋਈ ਅਗਲਾ ਫਰਦਰ ਲੋੜ ਪਊਗੀ ਕੋਈ ਹੋਰ ਤਰੀਕੇ ਦੇ ਆਰਡਰਸ ਦੀ, ਤਾਂ ਉਹ ਪਾਸ ਕੀਤੇ ਜਾਣਗੇ।